ਮੋਦੀ ਸਾਬ੍ਹ ਨੇ ਜੋ ਪੰਜਾਬ ਲਈ ਕੀਤਾ, ਜੇ ਸੋਚਦੇ ਆ, ਕੋਈ ਵੀ ਨਹੀਂ ਕਰ ਸਕਦਾ। ਇੰਨੀਆਂ ਕੁ ਸਕੀਮਾਂ ਨੇ, ਬੇਘਰਿਆਂ ਨੂੰ ਘਰ ਦਿੰਦਾ, ਬੇਟੀਆਂ ਦੀ ਇੱਜ਼ਤ ਦੀ ਹਿਫਾਜ਼ਤ ਕਰਦਾ, ਮੁਹਾਫਿਜ਼ ਹੈ। ਸੋਚਦੇ ਉਹ ਸਾਰਿਆਂ ਲਈ ਆ, ਲੇਕਿਨ ਇਹਦੇ ਲਈ ਤਾਂ ਸਪੈਸ਼ਲੀ ਸੋਚਦੇ ਆ। ਇੱਕ ਵਾਰੀ 15, 20, 25 ਐਸੇ ਪੈਕੇਜ ਲੈ ਕੇ ਉਹ ਆਏ ਕਿ ਉਹਨਾਂ ਨੇ ਸੋਚਿਆ ਪੰਜਾਬੀਆਂ ਨੂੰ ਖੁਸ਼ ਕਰਨਾ। ਇਹ 'ਚ ਸਿੱਖ, ਹਿੰਦੂ, ਮੁਸਲਮ, ਈਸਾਈ, ਉੱਪਰ ਸਾਰਾ। ਆਯੁਸ਼ਮਾਨ ਹੈ, 5 ਲੱਖ ਗਰੀਬ ਨੂੰ ਕੌਣ ਦਿੰਦਾ ਸੀ ਇਲਾਜ ਲਈ? ਤੇ ਉਹਦੇ ਵਿੱਚ ਇਹ ਥੋੜ੍ਹੀ ਦੇ ਪੁੱਛਦੇ ਕਿ ਪੇਸ਼ੈਂਟ ਮੁਸਲਮਾਨ ਹੈ, ਈਸਾਈ ਹੈ, ਸਿੱਖ ਹੈ ਜਾਂ ਹਿੰਦੂ ਹੈ। ਸਭ ਕਾ ਸਾਥ। ਇਹੋ ਜਿਹਾ ਬੰਦਾ ਜਿਹਦਾ ਪੂਰੀ ਦੁਨੀਆ 'ਚ ਇੰਨਾ ਨਾਮ ਹੈ, ਉਹਨਾਂ ਨੇ ਇੰਡੀਆ ਦੀ ਗਰਿਮਾ ਵਧਾਈ ਹੈ। ਮੋਦੀ ਸਾਬ੍ਹ ਨੇ ਜੋ ਪੰਜਾਬ ਲਈ ਕੀਤਾ, ਜੇ ਸੋਚਦੇ ਆ, ਕੋਈ ਵੀ ਨਹੀਂ ਕਰ ਸਕਦਾ। ਕਰਤਾਰਪੁਰ ਵਾਲਾ ਜਿਹੜਾ ਕੋਰੀਡੋਰ ਆ, ਲਾਂਘਾ, ਤੁਸੀਂ ਦੱਸੋ ਕਿ ਉਹ ਨਾ ਚਾਹੁੰਦੇ ਤਾਂ ਹੋ ਸਕਦਾ ਸੀ? ਫਿਰ ਇੰਨੀਆਂ ਕੁ ਸਕੀਮਾਂ ਨੇ, ਬੇਘਰਿਆਂ ਨੂੰ ਘਰ ਦਿੰਦਾ, ਬੇਟੀਆਂ ਦੀ ਇੱਜ਼ਤ ਦੀ ਹਿਫਾਜ਼ਤ ਕਰਦਾ, ਮੁਹਾਫਿਜ਼ ਹੈ। ਈਵਨ ਮਾਵਾਂ ਫੂਕਣੇ ਮਾਰ ਮਾਰ ਕੇ ਅੱਖਾਂ 'ਚ ਆਂਸੂ ਉਹਨਾਂ ਦੇ, ਇੰਝ ਮੈਨੂੰ ਤਾਂ ਬਚਪਨ 'ਚ ਇੱਦਾਂ ਲੱਗਦਾ ਸੀ ਕਿ ਸਾਨੂੰ ਮਾਂ ਰੋਟੀ ਵੀ ਖਵਾਈ ਜਾਂਦੀ ਤੇ ਰੋਈ ਵੀ ਜਾਂਦੀ, ਪਤਾ ਨਹੀਂ ਕੀ ਪ੍ਰੋਬਲਮ। ਉਹ ਪਤਾ ਲੱਗਾ ਫੂਕ ਮਾਰਦੇ ਸੀ ਚੁੱਲ੍ਹੇ 'ਚ, ਗੈਸ ਚੁੱਲ੍ਹੇ। ਕੀ ਕੀ ਨਹੀਂ ਉਹ ਬੰਦਾ ਸੋਚਦਾ ਐਸ ਸਟੇਟ ਲਈ। ਸੋਚਦੇ ਉਹ ਸਾਰਿਆਂ ਲਈ ਆ, ਲੇਕਿਨ ਇਹਦੇ ਲਈ ਤਾਂ ਸਪੈਸ਼ਲੀ ਸੋਚਦੇ ਆ। ਇੱਕ ਵਾਰੀ 15, 20, 25 ਐਸੇ ਪੈਕੇਜ ਲੈ ਕੇ ਉਹ ਆਏ ਕਿ ਉਹਨਾਂ ਨੇ ਸੋਚਿਆ ਪੰਜਾਬੀਆਂ ਨੂੰ ਖੁਸ਼ ਕਰ ਦੇਣਾ। ਇਹ 'ਚ ਸਿੱਖ, ਹਿੰਦੂ, ਮੁਸਲਮ, ਈਸਾਈ, ਉੱਪਰ ਸਾਰਾ। ਲੇਕਿਨ ਫਿਰੋਜ਼ਪੁਰ ਤੋਂ ਉਹਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ। ਹੁਣ ਤੁਸੀਂ ਦੇਖੋ, ਆਯੁਸ਼ਮਾਨ ਵਾਲੀ ਜਿਹੜੀ ਹੈ, 5 ਲੱਖ ਗਰੀਬ ਨੂੰ ਕੌਣ ਦਿੰਦਾ ਸੀ ਇਲਾਜ ਲਈ? ਤੇ ਉਹਦੇ ਵਿੱਚ ਇਹ ਥੋੜ੍ਹੀ ਦੇ ਪੁੱਛਦੇ ਕਿ ਪੇਸ਼ੈਂਟ ਮੁਸਲਮਾਨ ਹੈ, ਪੇਸ਼ੈਂਟ ਈਸਾਈ ਹੈ ਜਾਂ ਕੋਈ ਸਿੱਖ ਹੈ ਜਾਂ ਹਿੰਦੂ ਹੈ। ਸਭ ਕਾ ਸਾਥ ਉਹ ਨਾਅਰਾ ਦਿੰਦਾ। ਇਹੋ ਜਿਹਾ ਬੰਦਾ ਜਿਹਦਾ ਪੂਰੀ ਦੁਨੀਆ 'ਚ ਇੰਨਾ ਨਾਮ ਹੈ, ਉਹਨਾਂ ਨੇ ਇੰਡੀਆ ਦੀ ਗਰਿਮਾ ਵਧਾਈ ਆ। ਮੈਂ ਵੇਖਿਆ ਜਦੋਂ ਦੁਨੀਆ ਭਰ ਦੀਆਂ the most powerful personalities like American head, Russian, UK, Ukraine, Israel, Canadian, ਸਭ 'ਚ ਬੱਬਰ ਸ਼ੇਰ। ਤੋਂ ਦੇਖੋ ਉਹਦੀ ਬਾਡੀ ਲੈਂਗੁਏਜ, ਉਹ ਕਹਿੰਦਾ ਮੇਰਾ ਮੁਲਕ ਦਾ ਮੈਂ ਨੁਮਾਇੰਦਾ ਹਾਂ, ਮੈਂ ਇੰਨੇ ਸੌ ਕਰੋੜ ਦਾ ਨੁਮਾਇੰਦਾ ਬਣ ਕੇ ਆਇਆ। ਉਹਨਾਂ ਦਾ ਖੜ੍ਹਾ ਹੋਣਾ, ਉਹਨਾਂ ਦਾ ਸਟੇਟ ਜਾਂ ਉਹਨਾਂ ਨੂੰ ਜੋ ਸਟੇਟਸ ਮਿਲਦਾ, ਭਾਵੇਂ ਵਾਈਟ ਹਾਊਸ ਹੋਵੇ, ਭਾਵੇਂ ਕੋਈ ਜਗ੍ਹਾ ਹੋਵੇ, ਜਿਹਦੀ ਪੂਰੀ ਦੁਨੀਆ 'ਚ ਇੱਜ਼ਤ ਹੋਵੇ, ਅਸੀਂ ਕਿਉਂ ਨਾ ਵੀ ਕਰੀਏ? ਮੋਦੀ ਸਾਬ੍ਹ ਨੇ ਜੋ ਪੰਜਾਬ ਲਈ ਕੀਤਾ, ਜੇ ਸੋਚਦੇ ਆ, ਕੋਈ ਵੀ ਨਹੀਂ ਕਰ ਸਕਦਾ। ਇੰਨੀਆਂ ਕੁ ਸਕੀਮਾਂ ਨੇ, ਬੇਘਰਿਆਂ ਨੂੰ ਘਰ ਦਿੰਦਾ, ਬੇਟੀਆਂ ਦੀ ਇੱਜ਼ਤ ਦੀ ਹਿਫਾਜ਼ਤ ਕਰਦਾ, ਮੁਹਾਫਿਜ਼ ਹੈ। ਸੋਚਦੇ ਉਹ ਸਾਰਿਆਂ ਲਈ ਆ, ਲੇਕਿਨ ਇਹਦੇ ਲਈ ਤਾਂ ਸਪੈਸ਼ਲੀ ਸੋਚਦੇ ਆ। ਇੱਕ ਵਾਰੀ 15, 20, 25 ਐਸੇ ਪੈਕੇਜ ਲੈ ਕੇ ਉਹ ਆਏ ਕਿ ਉਹਨਾਂ ਨੇ ਸੋਚਿਆ ਪੰਜਾਬੀਆਂ ਨੂੰ ਖੁਸ਼ ਕਰਨਾ। ਇਹ 'ਚ ਸਿੱਖ, ਹਿੰਦੂ, ਮੁਸਲਮ, ਈਸਾਈ, ਉੱਪਰ ਸਾਰਾ।
ਆਯੁਸ਼ਮਾਨ ਹੈ, 5 ਲੱਖ ਗਰੀਬ ਨੂੰ ਕੌਣ ਦਿੰਦਾ ਸੀ ਇਲਾਜ ਲਈ? ਤੇ ਉਹਦੇ ਵਿੱਚ ਇਹ ਥੋੜ੍ਹੀ ਦੇ ਪੁੱਛਦੇ ਕਿ ਪੇਸ਼ੈਂਟ ਮੁਸਲਮਾਨ ਹੈ, ਈਸਾਈ ਹੈ, ਸਿੱਖ ਹੈ ਜਾਂ ਹਿੰਦੂ ਹੈ। ਸਭ ਕਾ ਸਾਥ। ਇਹੋ ਜਿਹਾ ਬੰਦਾ ਜਿਹਦਾ ਪੂਰੀ ਦੁਨੀਆ 'ਚ ਇੰਨਾ ਨਾਮ ਹੈ, ਉਹਨਾਂ ਨੇ ਇੰਡੀਆ ਦੀ ਗਰਿਮਾ ਵਧਾਈ ਹੈ। ਮੋਦੀ ਸਾਬ੍ਹ ਨੇ ਜੋ ਪੰਜਾਬ ਲਈ ਕੀਤਾ, ਜਾਂ ਸੋਚਦੇ ਆ, ਕੋਈ ਵੀ ਨਹੀਂ ਕਰ ਸਕਦਾ। ਕਰਤਾਰਪੁਰ ਵਾਲਾ ਜਿਹੜਾ ਕੋਰੀਡੋਰ ਆ, ਲਾਂਘਾ, ਤੁਸੀਂ ਦੱਸੋ ਕਿ ਉਹ ਨਾ ਚਾਹੁੰਦੇ ਤਾਂ ਹੋ ਸਕਦਾ ਸੀ? ਫਿਰ ਇੰਨੀਆਂ ਕੁ ਸਕੀਮਾਂ ਨੇ, ਬੇਘਰਿਆਂ ਨੂੰ ਘਰ ਦਿੰਦਾ, ਬੇਟੀਆਂ ਦੀ ਇੱਜ਼ਤ ਦੀ ਹਿਫਾਜ਼ਤ ਕਰਦਾ, ਮੁਹਾਫਿਜ਼ ਹੈ। ਈਵਨ ਮਾਵਾਂ ਫੂਕਣੇ ਮਾਰ ਮਾਰ ਕੇ ਅੱਖਾਂ 'ਚ ਆਂਸੂ ਉਹਨਾਂ ਦੇ, ਮੈਨੂੰ ਤਾਂ ਬਚਪਨ 'ਚ ਇੱਦਾਂ ਲੱਗਦਾ ਸੀ ਕਿ ਸਾਨੂੰ ਮਾਂ ਰੋਟੀ ਵੀ ਖਵਾਈ ਜਾਂਦੀ ਤੇ ਰੋਈ ਵੀ ਜਾਂਦੀ, ਪਤਾ ਨਹੀਂ ਕੀ ਪ੍ਰੋਬਲਮ। ਉਹ ਪਤਾ ਲੱਗਾ ਫੂਕ ਮਾਰਦੇ ਸੀ ਚੁੱਲ੍ਹੇ 'ਚ, ਗੈਸ ਚੁੱਲ੍ਹੇ। ਕੀ ਕੀ ਨਹੀਂ ਉਹ ਬੰਦਾ ਸੋਚਦਾ ਇਸ ਸਟੇਟ ਲਈ। ਸੋਚਦੇ ਉਹ ਸਾਰਿਆਂ ਲਈ ਆ, ਲੇਕਿਨ ਇਹਦੇ ਲਈ ਤਾਂ ਸਪੈਸ਼ਲੀ ਸੋਚਦੇ ਆ। ਇੱਕ ਵਾਰੀ 15, 20, 25 ਐਸੇ ਪੈਕੇਜ ਲੈ ਕੇ ਉਹ ਆਏ ਕਿ ਉਹਨਾਂ ਨੇ ਸੋਚਿਆ ਪੰਜਾਬੀਆਂ ਨੂੰ ਖੁਸ਼ ਕਰ ਦੇਣਾ, ਇਹ 'ਚ ਸਿੱਖ, ਹਿੰਦੂ, ਮੁਸਲਮ, ਈਸਾਈ ਉੱਪਰ ਸਾਰਾ। ਲੇਕਿਨ ਫਿਰੋਜ਼ਪੁਰ ਤੋਂ ਉਹਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ। ਹੁਣ ਤੁਸੀਂ ਦੇਖੋ, ਆਯੁਸ਼ਮਾਨ ਹੈ ਵਾਲੀ ਜਿਹੜੀ ਹੈ, 5 ਲੱਖ ਗਰੀਬ ਨੂੰ ਕੌਣ ਦਿੰਦਾ ਸੀ ਇਲਾਜ ਲਈ? ਤੇ ਉਹਦੇ ਵਿੱਚ ਇਹ ਥੋੜ੍ਹੀ ਦੇ ਪੁੱਛਦੇ ਕਿ ਪੇਸ਼ੈਂਟ ਮੁਸਲਮਾਨ ਹੈ, ਪੇਸ਼ੈਂਟ ਈਸਾਈ ਹੈ ਜਾਂ ਕੋਈ ਸਿੱਖ ਹੈ ਜਾਂ ਹਿੰਦੂ ਹੈ। ਸਭ ਕਾ ਸਾਥ ਉਹ ਨਾਅਰਾ ਦਿੰਦਾ। ਇਹੋ ਜਿਹਾ ਬੰਦਾ ਜਿਹਦਾ ਪੂਰੀ ਦੁਨੀਆ 'ਚ ਇੰਨਾ ਨਾਮ ਹੈ, ਉਹਨਾਂ ਨੇ ਇੰਡੀਆ ਦੀ ਗਰਿਮਾ ਵਧਾਈ ਆ। ਮੈਂ ਵੇਖਿਆ ਜਦੋਂ ਦੁਨੀਆ ਭਰ ਦੀਆਂ the most powerful personalities like American head, Russian, UK, Ukraine, Israel, Canadian, ਸਭ 'ਚ ਬੱਬਰ ਸ਼ੇਰ। ਤੋਂ ਦੇਖੋ ਉਹਦੀ ਬਾਡੀ ਲੈਂਗੁਏਜ, ਉਹ ਕਹਿੰਦਾ ਮੇਰਾ ਮੁਲਕ ਦਾ ਮੈਂ ਨੁਮਾਇੰਦਾ ਹਾਂ, ਮੈਂ ਇੰਨੇ ਸੌ ਕਰੋੜ ਦਾ ਨੁਮਾਇੰਦਾ ਬਣ ਕੇ ਆਇਆ। ਉਹਨਾਂ ਦਾ ਖੜ੍ਹਾ ਹੋਣਾ, ਉਹਨਾਂ ਦਾ ਸਟੇਟ ਜਾਂ ਉਹਨਾਂ ਨੂੰ ਜੋ ਸਟੇਟਸ ਮਿਲਦਾ, ਭਾਵੇਂ ਵਾਈਟ ਹਾਊਸ ਹੋਵੇ, ਭਾਵੇਂ ਕੋਈ ਜਗ੍ਹਾ ਹੋਵੇ, ਜਿਹਦੀ ਪੂਰੀ ਦੁਨੀਆ 'ਚ ਇੱਜ਼ਤ ਹੋਵੇ, ਅਸੀਂ ਕਿਉਂ ਨਾ ਵੀ ਕਰੀਏ।